ਆ ਜੀ ਆ ਪਤਾ ਜੀ ਵੇਖੋ ਮਰੋਦ ਕਾਮੀਆਂ ਆਪਾਂ ਨੂੰ ਕੋਈ ਸਕੂਟੀ ਨਹੀਂ ਭੇਜੀ ਇੱਕ ਮੈਂ ਤਾਂ ਮੇ ਕੋ ਆਇਆ ਬੈਠਾ ਵਾ ਤੇ ਉਹਨੇ ਵਰਦੀ ਨਹੀਂ ਪਾਈ ਮੈਂ ਸ ਕਾ ਦੂ ਹਤਾ ਵਾ ਜੇ ਸਾਨੂੰ ਕੁਝ ਹੋ ਗਿਆ ਤੇ ਤੁਸੀਂ ਮੁਵਾਰਾ ਬਾਹਰੇ ਮੁਵਾਰਾ ਤੇ ਲੱਗ ਪਾਰ ਵੇ ਕੋਣ ਆਈ ਉਹ ਮੈਨੂੰ ਵੀ ਯਾਰ ਨਾ ਚੰਨ ਮੈਂ ਲਾਤਾ ਇਹਦਾ ਆਹੋ ਉਹ ਇਹਦੀ ਸੁਣ ਲਾ ਗਲੀ ਦੇ ਵਿੱਚ ਆਵਾਜ਼ ਆਈ ਚੱਕ ਲੋ ਚੱਕ ਲੋ ਚੱਕ ਲੋ ਪਤੰਦਰ ਸਿੱਧਾ ਅੱਧਾ ਘੰਟਾ ਫਲਾਚ ਚ ਮੈਨੂੰ ਕਿਹਦਾ ਕੀ ਹੋਇਆ ਉਹ ਮੈਂ ਕਿਹਾ ਸਰਦਾਰ ਜੀ ਗਲੀ ਦੇ ਵਿੱਚੋਂ ਆਵਾਜ਼ ਆਈ ਆ ਚੱਕ ਲੋ ਚੱਕ ਲੋ ਪਤੰਗ ਸੀ ਜਵਾਕ ਉਹ ਚੱਕਦੇ ਸੀ ਆ ਜਾ ਏ ਤੁਹਾਡਾ ਨਵਾਂ ਗਨਮੈਨ ਆਇਆ ਉਹ ਉਹ ਤੇਰਾ ਅਸਾ ਕਿੱਥੇ ਆ ਆ ਸਲਾਈ ਹੈ ਜੀ ਬਸ ਠੀਕ ਆ ਉਹ ਇੱਥੇ ਡਾੜੀਆਂ ਨਹੀਂ ਕਿਹਣਾ ਡਾੜੀਆਂ ਆ ਗਿਆ ਇੱਕ ਆ ਵੇ ਲੋ ਸਾਲ ਹਿੰਮ ਬਲ ਤੇ ਲੱਕਰੀ ਦਾ ਇਹ ਗਨਮੈਨ ਹਜੇ ਹੁੰਦੇ ਨੇ ਜੇ ਕੋ ਮੈਨੂੰ ਮਾਰਨ ਆ ਗਿਆ ਨਾ ਇੱਥੇ ਗੋਲੀ ਮਾਰ ਦੇ ਇੱਥੇ ਇਹ ਇਹ ਇੱਥੇ ਗੋਲੀ ਮਾਰ ਦੇ ਆ ਅਸੀਂ ਕੱਲੇ ਨਾਲ ਕੱਲਾ ਆਪੇ ਦੇਖ ਲਾਂਗੇ ਜੇ ਕੋਈ ਆ ਗਿਆ ਕੱਲੇ ਦਾ ਕੱਲਾ ਇੱਕ ਬੰਦੀ ਖੇਣੇ ਆ ਇਹ ਇਹ ਤੇਰੀ ਕਮਲੀ ਜਣੀ ਆ ਵੇਖ ਲਾਗੇ ਤੁਸੀਂ ਵੇਖ ਲੋਗੇ ਤੁਹਾਨੂੰ ਕਿਨੇ ਵੇਖਣਾ ਲੈ ਇਹੋ ਚਾ ਚਾ ਬਿਓ ਚਾ ਬਾਜੀ ਕੀ ਗੱਲ ਅੱਜ ਬੁਲਲੇ ਡੰਡਾ ਕੱਢਣ ਦਾ ਪ੍ਰੋਗਰਾਮ ਚਾ ਰੱਖ ਜਾ ਕੇ ਪਲਾਚੇ ਆ ਜਾ ਹਾਲ ਚਾਲ ਪੁੱਛ ਗਏ ਬਾਸ ਕਾ ਨਹੀਂ ਸੀ ਉਹ ਛੱਡ ਸਾਹਿਬ ਬਾਹਰ 15 20 ਅਣਪਛਾਤੇ ਬੰਦੇ ਗਲੀ ਚ ਗੇੜੇ ਕੱਢੀ ਜਾਂਦੇ ਆ ਤੁਤ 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 ਇੱਥੇ ਖੜੋ ਤੂੰ ਬਾਹਰ ਜਾ ਨਹੀਂ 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 ਤੂੰ ਤੂੰ ਇੱਥੇ ਖੜੋ ਆ ਇੱਥੇ ਖੜੋ ਲੈ ਹੁਣ ਇੱਕ ਘੰਟਾ ਪੂਰਾ ਆਰਾਮ ਕਰ ਤੇ ਹੁਣ ਵੇਖੀ ਅੰਦਰੋਂ ਪਟਾਕੇ ਕਿਵੇਂ ਪੈਂਦੇ